ਤੇ ਹੁਣ ਇਹ- ਇਹਦੇ ਨਾਲ ਤੇ ਮੈਂ ਕੱਟਣੀ ਕੱਟਣੀ, ਭਾਵੇਂ ਕਿੱਦਾਂ ਹੀ ਕੱਟਾਂ।
ਜੀ।
ਦਾਨੀ ਸੱਜਣਾਂ ਨੂੰ ਉਹ ਕਹਿਣਾ ਚਾਹੁੰਦਾ, ਇਹਨਾਂ ਦਾ ਵਿਚਾਰਿਆਂ ਦਾ ਕੋਈ ਸੋਚੋ। ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਇਕੱਲਾ ਕਰ ਦਿੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਗੇ।
ਕਿਸੇ ਟਾਈਮ ਭੁੱਖ ਦੀ ਵੀ ਰਹਿਣੀ ਪੈਂਦੀ ਮਾੜੀ ਮੋਟੀ, ਜਦੋਂ ਜਦੋਂ ਟਾਈਮ ਪਿਲਸਨ ਅਗਾਂਹ ਪਛਾਂ ਮਿਲਦੀ ਆ ਤੇ ਉਦੋਂ ਕੱਟਣਾ ਵੀ ਪੈਂਦਾ ਥੋੜਾ ਬਹੁਤਾ।
ਅੱਛਾ ਅੱਛਾ ਜੀ।
ਮੇਰੇ ਕੋਲ ਇਕੱਲੇ ਕੋਲ ਪੈਸੇ ਹੁੰਦੇ ਮੈਂ ਇਕੱਲਾ ਕਰ ਦਿੰਦਾ,
ਅੱਛਾ ਜੀ।
ਹਾਂ, ਇਹੋ ਹੀ ਸੋਚਣ ਡਿਆ ਏ।
ਜੀ।
ਪਰ ਮੇਰੇ ਕੋਲ ਇਕੱਲੇ ਕੋਲ ਪੈਸੇ ਨਹੀਂ ਹੈਗੇ।
ਅੱਛਾ ਜੀ।
ਇਦਾਂ ਨਾ ਇਦਾਂ ਨਾ ਕਰ।
ਹਾਂ
ਨਾ ਪੁੱਤ, ਏਦਾਂ ਨਹੀਂ ਕਰਨਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, National Highway Bathinda Amritsar highway ਦੇ ਉੱਪਰ ਇੱਕ ਝੁੱਗੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਆਹ ਹਾਲਾਤ ਨੇ ਬਜ਼ੁਰਗ ਜੋੜੇ ਦੇ ਅਤੇ ਇਹਨਾਂ ਹਾਲਾਤਾਂ ਦੇ ਵਿੱਚ ਪਿੰਡ ਦੀਨਪੁਰ ਦਾ ਇਹ ਬਜ਼ੁਰਗ ਜੋੜਾ ਹਾਈਵੇ ਦੇ ਉੱਪਰ ਰਹਿ ਰਿਹਾ ਹੈ। ਆਹ ਹਾਲਾਤ ਨੇ ਉਹਨਾਂ ਦੇ ਘਰ ਦੇ, ਕਿਵੇਂ ਉਹਨਾਂ ਦਾ ਇੱਥੇ ਗੁਜ਼ਾਰਾ ਹੁੰਦਾ ਹੈ, ਕਿਸੇ ਦਾਨੀ ਸੱਜਣ ਨੂੰ ਉਹ ਉਡੀਕਦੇ ਨੇ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਵੀ ਤਸਵੀਰ ਜਿਹੜੀ ਵਿਖਾਈ ਜਾਵੇ। ਅੱਜ ਇੱਕ ਵੀਰ ਵੀ ਜਿਹੜਾ ਉਹਨਾਂ ਦਾ ਗਵਾਂਢੀ ਹੈ, ਉਹ ਇੱਥੇ ਆਇਆ। ਉਸਨੇ ਦੇਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਬਜ਼ੁਰਗ ਜੋੜਾ ਇੱਥੇ ਰਹਿ ਰਿਹਾ ਤੇ ਇਹਨਾਂ ਦੀ ਕੋਈ ਮਦਦ, ਕੋਈ ਸਹਾਇਤਾ ਵਾਸਤੇ ਕੋਈ ਗੁਹਾਰ ਲਗਾਈ ਜਾਵੇ, ਕਿਉਂਕਿ ਦਾਨੀ ਸੱਜਣ ਜਿਹੜੇ ਨੇ ਉਹ ਬਹੁਤ ਸਾਰੇ ਬਜ਼ੁਰਗਾਂ ਦੀ ਮਦਦ ਕਰਦੇ ਨੇ। ਸਾਡੇ ਨਾਲ ਮਾਤਾ ਜੀ ਮੌਜੂਦ ਨੇ, ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਤਰਸੇਮ ਕੌਰ, ਅਲਾਦੀਨਪੁਰ ਪਿੰਡ।
ਅੱਛਾ ਜੀ। ਅੱਛਾ, ਅਲਾਦੀਨਪੁਰ।
ਹਾਂਜੀ।
ਇਹ ਕੀ ਗੱਲਬਾਤ ਹੋਈ ਹੈ, ਸਾਰਾ ਦੱਸਿਓ।
ਇਹੋ ਹੀ ਵੀ ਰੋਜ਼ ਤੰਗ ਕਰਦੇ ਸੀ, ਪੀ ਪੀ ਖਾ ਕੇ, ਤੇ ਅਸੀਂ ਹੁਣ ਉਹਨਾਂ ਨੂੰ ਨਹੀਂ ਨਾ ਤੰਗ ਕਰਨਾ ਚਾਹੁੰਦੇ ਆ, ਅਸੀਂ ਨਹੀਂ ਜਾਣਦੇ।
ਕੌਣ ਤੰਗ ਕਰਦਾ ਹੈ? ਅੱਛਾ।
ਪਰ ਥੋੜੇ ਚ ਵੇਚ ਕੇ ਸੁੱਟ ਕੇ ਨਾ ਤੇ ਅਸੀਂ ਡੇਰੇ ਬਿਆਸ ਚਲੇ ਗਏ।
ਅੱਛਾ ਜੀ। ਅੱਛਾ, ਡੇਰੇ ਬਿਆਸ।
ਹਾਂ, ਚਲੇ ਗਏ ਤੇ ਉਹ ਉੱਥੇ ਹੈਗੇ ਜ਼ਿਮੀਂਦਾਰ ਰਹਿੰਦੇ।
ਜੀ। ਜੀ।
ਉਹ ਕਹਿੰਦੇ ਵੀ ਹੁਣ ਤੇ ਅਲਾਦੀਨਪੁਰ ਨਾ ਇਹ ਬੜਾ ਜ਼ਿਲ੍ਹਾ ਬਣ ਗਿਆ ਵਾ, ਤੁਹਾਡਾ ਕੋਈ ਸੋਚਾਂਗੇ, ਤੁਸੀਂ ਸਾਨੂੰ ਵੋਟਾਂ ਪਾਇਓ।
ਜੀ।
ਏਦਾਂ ਕਰਕੇ ਸਾਨੂੰ ਭੜਕਾ ਕੇ ਫੇਰ ਲੈਣ ਦਾ।
ਅੱਛਾ ਜੀ।
ਏਦਾਂ
ਜੀ।
ਏਦਾਂ।
ਇੱਥੇ ਕਿਹੜੇ ਹਾਲਾਤਾਂ 'ਚ ਰਹਿ ਰਹੇ ਜੇ ਤੁਸੀਂ? ਝੋਪੜੀ ਲਾਈ ਆ ਅ, ਸੜਕ ਦੇ ਉੱਤੇ, ਕਿਹੜੇ ਹਾਲਾਤਾਂ 'ਚ, ਕਿਉਂ ਲਾਈ ਆ, ਕੀ ਕਾਰਨ ਆ?
ਉਹ ਬੱਚਿਆਂ ਵਾਸਤੇ ਮੈਂ ਨਾ ਦੋ ਕੁ ਡੰਡੇ ਗਡਾ ਕੇ ਨਾ ਕਿਸੇ ਕੋ, ਤੇ ਉਹ ਕੁੜਕੁੜੇ ਜੇ ਲਾਉਣੀ ਹੁੰਦੀ ਆ, ਆ ਜਿਹੜੇ ਬੱਚੇ ਖਾਂਦੇ ਆ।
ਹੂੰ। ਅੱਛਾ ਜੀ। ਅੱਛਾ ਜੀ।
ਤੇ ਉਹ ਤੁਹਾਡੇ ਵਰਗੇ ਨਾ ਜਵਾਨਾਂ ਨੇ ਨਾ ਅੱਡਾ ਬਣਾ ਦਿੱਤਾ।
ਅੱਛਾ ਜੀ।
ਉਹ ਕਹਿੰਦੇ ਕਿ ਜ- ਜਦੋਂ ਕ- ਬਣੂਗੀ ਆ ਸੜਕ ਤਾਂ ਉਦੋਂ ਤੁਹਾਨੂੰ ਕੁਛ ਬਣਾ ਕੇ ਦੇਣਗੇ ਹੀ, ਓਨਾ ਚਿਰ ਤੁਸੀਂ ਕੋਈ ਵਸੋਂ ਕਰ।
ਜੀ। ਜੀ। ਕੋਈ ਸਰਕਾਰੀ ਸਹੂਲਤ ਮਿਲਦੀ ਹੈ ਜਾਂ ਨਹੀਂ ਮਿਲਦੀ?
ਨਹੀਂ ਮਿਲਦੀ ਆ, ਨਹੀਂ, ਕੁਛ ਨਹੀਂ ਮਿਲਦਾ ਪੁੱਤ।
ਅੱਛਾ ਜੀ। ਕਣਕ ਵਗੈਰਾ ਵੀ ਨਹੀਂ ਮਿਲਦੀ? ਤੁਹਾਡਾ ਸਰਕਾਰੀ ਕੋਠਾ ਵੀ ਨਹੀਂ ਪਿਆ?
ਨਾ, ਸਰਕਾਰੀ ਨਹੀਂ ਪਿਆ, ਆਪਣੇ ਸੀ ਉਹ।
ਅੱਛਾ। ਉਹ ਕਿੱਥੇ ਹੁਣ?
ਹੁਣ ਅਸੀਂ ਵੇਚ ਕੇ ਚਲੇ ਗਏ ਨਾ, ਲੜਾਈਆਂ ਡਰਦੇ।
ਅੱਛਾ। ਅੱਛਾ।
ਗੱਲ ਤੇ ਹਾਂ ਹੋਈ।
ਤੇ ਮਾਤਾ ਜੀ, ਕੋਈ ਆਇਆ ਨਹੀਂ ਤੁਹਾਨੂੰ ਇੱਥੋਂ ਲੈਣ ਵਾਸਤੇ? ਕਿਸੇ ਨੇ ਤੁਹਾਨੂੰ ਕਿਹਾ ਹੋਵੇ ਸਾਡੇ ਘਰ ਦੇ ਵਿੱਚ ਰਹੋ?
ਕਿਹਾ ਸੀ, ਕਿਹਾ ਸੀ।
ਹਾਂ।
ਅਸੀਂ ਸੋਚਦੇ ਹਾਂ ਵੀ ਅਸੀਂ ਮਜਬੀ ਸਿੱਖ ਵਾਂ ਨਾ, ਨੌਕਰੀ ਨਾ ਕਰੀ ਸੀ, ਮੇਰੇ ਪਿਓ ਦੀ ਫੌਜੀ ਸੀ।
ਹਾਂ। ਹਾਂ।
ਤੇ ਉਸ ਸਮੇਂ ਤੇ ਲਿਆ ਤੇ ਬੰਗਾਲ 'ਚ ਬੜਾ ਆਰਾਮ, ਤੇ ਬਾਕੀ ਹੁਣ ਬੁਢਾਪੇ 'ਚ ਆਪੋ ਆਪਣੀ ਕਿਸਮਤ।
ਹਾਂ। ਜੀ।
ਹਾਂ ਗੱਲ ਤੇ ਹੁਣ ਇਹ- ਇਹਦੇ ਨਾਲ ਤੇ ਮੈਂ ਕੱਟਣੀ ਕੱਟਣੀ, ਭਾਵੇਂ ਕਿੱਦਾਂ ਹੀ ਕੱਟਾਂ।
ਜੀ। ਜੀ।
ਆਹ ਗੱਲ, ਕਿਉਂਕਿ ਪਿਓ ਦਾ ਸੇਠ ਵਾਏ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵਿਆਹ ਕੀਤਾ, ਸਾਰਾ ਕੁਛ ਕਰਿਆ, ਪਿਓ ਨੇ ਸਮਝ ਤੇ ਵਿਆਹ ਕਰਿਆ ਸੋਹਣੇ ਤੇਰਾ, ਤੇ ਹੁਣ ਸਮਝ ਤੇ ਇਹਦੇ ਨਾਲ ਤੇ ਕੱਟਣੀ ਕੱਟਣੀ ਆ, ਭਾਵੇਂ ਦੁੱਖ ਹੋਵੇ ਸੁੱਖ ਹੋਵੇ।
ਜੀ। ਜੀ। ਜੀ।
ਉਹ ਵੀ ਫੁੱਲਾਂ ਵਰਗੂ ਮੰਨਣੀ ਰੱਬ ਦਾ।
ਜੀ। ਜੀ।
ਔਰ ਜਦੋਂ ਡੇਰੇ ਵਾਲੇ ਇੱਧਰ ਜਾਂਦੇ ਇੱਧਰ ਜਾਂਦੇ ਆ ਨਾ, ਉਹਨਾਂ ਨੂੰ ਨਾ ਕਿਸੇ ਨੂੰ ਕਾਹਦਾ ਪਤਾ ਵਾ।
ਹਾਂ। ਜੀ।
ਉਹ ਫਿਰ ਜਿਹਨੂੰ ਜੇ ਗੁਰੂ ਨਾਨਕ ਨੂੰ ਬੋਲਾਂਗੇ ਨਾ ਵੀ ਉਹਦਾ ਕੁੰਡਾ ਰੋਜ਼ ਖੜਕਾਵਾਂਗੇ, ਤਾਂ ਜ਼ਰੂਰ ਉਹ ਫਿਰ ਸਮਝ ਸਹਾਇਤਾ ਕਰਦਾ ਕਿਸੇ ਚ ਬਸ ਕੇ।
ਜੀ। ਜੀ। ਇੱਥੇ ਬੈਠਿਆਂ ਫਿਰ ਕੋਈ ਪੰਜ ਸੌ ਹਜ਼ਾਰ ਰੁਪਈਆ, ਸੌ ਰੁਪਈਆ ਦੇ ਜਾਂਦਾ ਕਿ ਨਹੀਂ?
ਨਹੀਂ ਨਹੀਂ, ਇੰਨਾ ਇੰਨਾ ਨਹੀਂ, ਨਾ ਨਾ, ਇੰਨਾ ਨਹੀਂ।
ਹਾਂ, ਕੋਈ ਮਦਦ ਕਰ ਜਾਂਦਾ ਕਿ ਨਹੀਂ ਕਰਦਾ? ਅੱਛਾ ਜੀ। ਤੇ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਮਾਤਾ ਜੀ?
ਕਿਸੇ ਟਾਈਮ ਭੁੱਖ ਤੇ ਵੀ ਸਹਿਣੀ ਪੈਂਦੀ ਮਾੜੀ ਮੋਟੀ, ਜਦੋਂ ਜਦੋਂ ਟਾਈਮ ਪਿਲਸਨ ਅਗਾਂਹ ਪਛਾਂ ਮਿਲਦੀ ਆ ਤੇ ਉਦੋਂ ਕੱਟਣਾ ਵੀ ਪੈਂਦਾ ਥੋੜਾ ਬਹੁਤਾ।
ਅੱਛਾ। ਅੱਛਾ ਜੀ। ਅੱਛਾ ਜੀ।
ਤੇ ਚੌਲ ਤੇ ਕਿਸੇ ਕੋ ਮੰਗਿਆ ਚੌਲ ਤੇ ਦਊਗਾ ਨਾ ਕੋਈ, ਬਈ ਇੱਕ ਡੰਗ ਪਿਆ ਲੈ ਧਰ ਲਾ।
ਹਾਂ। ਅੱਛਾ ਜੀ।
ਆ ਗੱਲ।
ਤੇ ਮੁੰਡੇ ਬੱਚੇ ਕੀ ਕਰਦੇ? ਉਹਨਾਂ ਨੇ ਨਹੀਂ ਸਾਂਭਿਆ ਤੁਹਾਨੂੰ ਬੱਚਿਆਂ ਨੇ?
ਨੌਕਰੀ ਨਹੀਂ ਗੀ, ਨੌਕਰੀ ਨਹੀਂ ਉਹਨਾਂ ਦੀ।
ਹਾਂ। ਕਿੰਨੇ ਬੱਚੇ ਆ?
ਦੋ ਹੀ ਆ, ਤੇ ਇੱਕ ਦਾ ਸਾਹ ਰੁਕਦਾ, ਇੱਕ ਉਹ ਸਮੇਂ ਤੇ ਢਿੱਲਾ ਮੱਠਾ ਹੋ ਜਾਂਦਾ ਵਿੱਚ ਬਾਹਰ।
ਹਾਂ। ਹੂੰ।
ਇਹ ਦਰਾਣੀਆਂ ਜਠਾਣੀਆਂ ਨੇ ਨਾ ਘੋਲ ਘੋਲ ਕੇ ਕੁਛ ਖਵਾਇਆ ਇਹਨਾਂ ਨੂੰ। ਹਾਂ, ਤੇ ਕਦੀ ਕੰਮ ਮਿਲਦਾ, ਕਦੀ ਨਹੀਂ ਮਿਲਦਾ। ਹੁਣ ਕੰਮ ਆ ਇਹਦੇ ਤੇ ਮਿਲ ਜਾਣਾ ਤੂੜੀ ਕੱਖ ਦਾ, ਸਾਰਿਆਂ ਚੀਜ਼ਾਂ ਦਾ, ਫੇਰ ਥੋੜਾ ਜਿਹਾ ਹੱਥ ਸੌਖਾ ਹੋ ਜੂ।
ਅੱਛਾ ਜੀ।
ਹਾਂ,
ਤੇ ਕੀ ਹਾਲਾਤ ਇੱਥੇ ਫਿਰ ਰੋਟੀ ਅ, ਮੀਂਹ ਕਣੀ ਦੇ ਵਿੱਚ ਫਿਰ ਕਿੱਦਾਂ ਇੱਥੇ ਗੁਜ਼ਾਰਾ ਹੁੰਦਾ ਗਰਮੀ ਸਿਆਲ ਦੇ ਵਿੱਚ?
ਬਹੁਤ ਬੁਰਾ ਹਾਲ, ਬੁਰਾ ਹਾਲ ਹੀ,
ਅੱਛਾ।
ਬੁਰਾ ਬੁਰਾ ਹਾਲ ਹੁੰਦਾ।
ਹਾਂ। ਫਿਰ ਇਹਨਾਂ ਨੂੰ ਕਿਵੇਂ ਸਾਂਭਦੇ ਤੁਸੀਂ?
ਇਹਨੂੰ ਬਾਕੀ ਭੁੱਖੀ ਮਾਰ ਕੇ।
ਇੱਥੇ ਤੇ ਪੱਖਾ ਨਹੀਂ, ਬਿਜਲੀ ਨਹੀਂ ਹੈਗੀ।
ਨਹੀਂ ਨਹੀਂ, ਏਦਾਂ ਹੀ ਚੱਲ ਚੁੱਲ ਕੇ ਕੇ ਪਾਣੀ ਆ ਉਹ ਟੂਟੀਆਂ ਤੋਂ।
ਪਾਣੀ ਕਿੱਥੋਂ ਲਿਆਉਂਦੇ ਫਿਰ ਮਾ? ਹਾਂ। ਇੰਨੀ ਉਮਰ ਦੇ ਵਿੱਚ ਮਾਤਾ ਜੀ ਫਿਰ ਇੰਨਾ ਜਦੋਂ ਕੰਮ ਕਰਨਾ ਪੈਂਦਾ ਫਿਰ ਦੁੱਖ ਤੇ ਹੁੰਦਾ ਹੋਣਾ ਮਨ ਨੂੰ।
ਨਹੀਂ, ਮੇਰਾ ਪੁੱਤ ਜਿਹੜਾ ਵਾ ਨਾ, ਇਹ ਵੀ ਲਿਆਉਂਦਾ ਵਾ ਪਾਣੀ।
ਅੱਛਾ ਜੀ। ਅੱਛਾ।
ਆ ਦਿੰਦਾ, ਮਾਤਾ ਤੂੰ ਡਿੱਗ ਡੁੱਗ ਪਏਂਗੀ, ਤੂੰ ਨਹੀਂ ਲਿਆਉਣਾ।
ਤੇ ਇਹ ਕੰਮ ਨਹੀਂ ਕਰਦੇ ਮਾਤਾ ਜੀ ਬੱਚੇ?
ਕੰਮ ਕਰਦੇ ਆ, ਕਰਦੇ ਆ, ਕਈ ਦਿੰਦੇ ਨਹੀਂ ਪੈਸੇ ਛੇਤੀ।
ਅੱਛਾ ਜੀ। ਅੱਛਾ ਜੀ।
ਉਹ ਆਖ ਦਿੰਦੇ ਆ ਅਜੇ ਕੰਮ ਨਹੀਂ ਚਾਲੂ, ਕਣਕ ਤੇ ਆ ਹੋ ਜਾਣਾ, ਕਿਸੇ ਨੇ ਤੂੜੀ ਸਟਾਉਣੀ, ਕਿਸੇ ਨੇ ਕੁਛ ਕ- ਕਰਾਉਣਾ, ਕਿਸੇ ਨੇ ਕੁਛ, ਏਦਾਂ ਫਿਰ ਟਾਈਮ ਪਾਸ ਹੋ ਜਾਣਾ।
ਅੱਛਾ। ਹੂੰ। ਬਜ਼ੁਰਗ ਬਜ਼ੁਰਗ ਬਾਪੂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕੀ ਨਾਮ ਤੁਹਾਡਾ? ਕੀ ਕੀ ਹਾਲਾਤ ਨੇ?
ਤੁਸੀਂ ਵੇਖ ਸਕਦੇ ਹੋ ਕਿ ਅ, ਬਜ਼ੁਰਗ ਬਾਪੂ ਜਿਹੜੇ ਨੇ ਉਹ ਭਾਵਕ ਨੇ ਅਤੇ ਉਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਨੇ, ਕਿਉਂਕਿ ਅ, ਸੱਟਾਂ ਵੀ ਲੱਗੀਆਂ ਨੇ ਅਤੇ ਰੋਡ ਤੇ ਰਹਿਣ ਦੇ ਲਈ ਮਜਬੂਰ ਜਿਹੜੇ ਹੋਏ ਨੇ ਉਹ ਇਸ ਦੇ ਲਈ।
ਬਸ ਕੁਆਟਰ ਬਣਾ ਦਿਓ, ਕੁਆਟਰ ਬਣਾ ਦਿਓ, ਲੈ
ਅੱਛਾ ਜੀ। ਬਾਪੂ ਜੀ, ਕਿਹੋ ਜਿਹੀ ਮਦਦ ਹੋਣੀ ਚਾਹੀਦੀ ਤੁਹਾਡੀ?
ਲੈਟਰਿੰਗ ਬਾਥਰੂਮ ਬਸ,
ਬਾਥਰੂਮ।
ਲੈਟਰਿੰਗ ਤੋਂ ਕੁਆਟਰ ਦੋ ਹੋਣੇ ਚਾਹੀਦੇ।
ਅੱਛਾ ਜੀ। ਅੱਛਾ ਜੀ।
ਹਾਂ, ਬਸ ਹੋਰ ਨਹੀਂ ਕੁਛ ਮੰਗਦੇ ਪੁੱਤ।
ਅੱਛਾ ਜੀ, ਕੋਈ ਬਾਥਰੂਮ ਬਣ ਜੇ, ਕੋਈ ਕਮਰਾ ਬਣ ਜੇ।
ਹਾਂ, ਲੈਟਰਿੰਗ ਲੂਟਰਿੰਗ।
ਜੀ। ਜੀ, ਤਾਂ ਤੁਸੀਂ ਵੇਖਿਆ ਕਿ ਅ, ਦਰਦ ਵੀ ਜਿਹੜਾ ਉਹਨਾਂ ਨੇ ਦੱਸਿਆ ਹੈ ਦਿਲ ਦਾ, ਬਜ਼ੁਰਗ ਮਾਤਾ ਵੀ ਇੱਥੇ ਆਹ ਹਾਲਾਤ ਨੇ। ਇਹ ਤਸਵੀਰਾਂ ਮੈਂ ਕਹਾਂਗਾ ਸਾਂਝੀਆਂ ਕੀਤੀਆਂ ਜਾਣ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। highway ਦੇ ਉੱਪਰ ਇੱਕ ਝੌਂਪੜੀ ਲਗਾਈ ਬੈਠੇ ਇਹ ਬਜ਼ੁਰਗ ਪਰਿਵਾਰ ਹੈ। ਸਰ, ਤੁਹਾਡਾ ਕੀ ਨਾਮ ਹੈ? ਇੱਕ ਵੀਰ ਅ, ਉਹਨਾਂ ਦੇ ਨਜ਼ਦੀਕ ਰਹਿੰਦੇ ਸੀ ਕਿਸੇ ਸਮੇਂ ਤੇ ਉਹ ਅੱਜ ਆਏ ਨੇ ਗੱਲਬਾਤ ਕਰਦੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ, ਹਾਲਾਤ ਵੇਖੇ ਇੱਥੇ? ਹਾਂਜੀ, ਮੈਨੂੰ ਲੱਗਦਾ ਤੁਹਾਡਾ ਵੀ ਮਨ ਭਰਿਆ ਜੀ।
ਮਨ ਨਾ ਭਰ ਬੇਟਾ, ਮਨ ਨਾ ਭਰ।
ਹਾਂਜੀ।
ਮੇਰੇ ਕੋਲ ਇਕੱਲੇ ਕੋਲ ਪੈਸੇ ਹੁੰਦੇ, ਮੈਂ ਇਕੱਲਾ ਕਰ ਦਿੰਦਾ,
ਅੱਛਾ ਜੀ।
ਹਾਂ, ਇਹੋ ਹੀ ਸੋਚਣ ਡਿਆ ਏ।
ਜੀ।
ਪਰ ਮੇਰੇ ਕੋਲ ਇਕੱਲੇ ਕੋਲ ਪੈਸੇ ਨਹੀਂ ਹੈਗੇ।
ਹਾਂ
ਨਾ ਪੁੱਤ, ਏਦਾਂ ਨਹੀਂ ਕਰਨਾ।
ਜੀ। ਤੁਸੀਂ ਇਹਨਾਂ ਦੇ ਗੁਆਂਢ ਰਹਿੰਦੇ ਸੀ?
ਨਾ ਨਾ, ਇਹ ਪੋਤੀ ਆ ਮੇਰਾ ਜਿਹਦਾ ਤੁਸੀਂ ਆਏ ਹੀ।
ਅੱਛਾ, ਨਹੀਂ ਨਹੀਂ, ਤੁਸੀਂ ਇਹਨਾਂ ਦੇ ਗੁਆਂਢ ਰਹਿੰਦੇ ਹੋ?
ਆ ਇੱਥੇ ਰਹਿੰਦਾ ਸੀ ਮੈਂ ਕਿਰਾਏ ਦੇ ਪਿੱਛੇ,
ਅੱਛਾ ਜੀ।
ਇਹ ਰੱਬ ਹੀ ਆ, ਰੱਬ ਵੱਲੋਂ ਆਏ ਆ ਸਾਡੇ ਘਰ।
ਤੇ ਉਦੋਂ ਅੱਜ ਤੋਂ ਤਿੰਨ ਸਾਢੇ ਤਿੰਨ ਚਾਰ ਸਾਲ ਪਹਿਲਾਂ ਇਹ ਉਦੋਂ ਦੇ ਲਾ ਕੇ ਬੈਠੇ ਟੈਂਟ।
ਅੱਛਾ ਜੀ। ਅੱਛਾ ਜੀ। ਤੇ ਕਿਵੇਂ ਦੀ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ? ਕੋਈ ਦਾਨੀ ਸੱਜਣਾ ਨੂੰ ਕਹਿਣਾ ਚਾਹੋਗੇ ਕੋਈ?
ਵੇ ਪੁੱਤ ਨਾ ਰੋ ਪੁੱਤ।
ਹਾਂਜੀ।
ਦਾਨੀ ਸੱਜਣਾਂ ਨੂੰ ਉਹ ਕਹਿਣਾ ਚਾਹੁੰਦਾ, ਇਹਨਾਂ ਦਾ ਵਿਚਾਰਿਆਂ ਦਾ ਕੋਈ ਸੋਚੋ।
ਅੱਛਾ ਜੀ।
ਜੇ ਮੇਰੇ ਕੋਲ ਪੈਸੇ ਹੁੰਦੇ, ਮੈਂ ਇਕੱਲਾ ਕਰ ਦਿੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਅੱਛਾ ਜੀ। ਵੈਸੇ ਤੁਸੀਂ ਇੱਥੇ ਕੀ ਵੇਖਿਆ ਜਦੋਂ ਹਾਲਾਤ ਵੇਖੇ, ਕੀ ਪ- ਇੱਥੇ ਕੋਈ ਐਕਸੀਡੈਂਟ ਵੀ ਹੋਇਆ ਸੀ ਪਹਿਲਾਂ?
ਹਾਂਜੀ, ਇੱਥੇ ਮੇਰੀਆਂ ਅੱਖਾਂ ਦੇ ਸਾਹਮਣੇ ਇੱਥੇ ਐਕਸੀਡੈਂਟ ਹੋਇਆ ਸੀ।
ਜੀ।
ਇੱਕ ਗੱਡੀ ਇੱਧਰੋਂ ਆ ਰਹੀ, ਛੋਟੀ ਇੱਧਰੋਂ ਜਾ ਰਹੀ,
ਹਾਂ,
ਜੀ ਜੀ।
ਉਧਰੋਂ ਜਿਹੜੀ ਗੱਡੀ ਆ ਰਹੀ ਸੀ ਉਹ ਲੇਡੀਜ਼ ਚਲਾ ਰਹੀ, ਉਹਨੂੰ ਪਤਾ ਨਹੀਂ ਕਿ ਉਹਦਾ ਸੰਤੁਲਨ ਵਿਗੜਿਆ, ਕੀ ਹੋਇਆ ਮੈਨੂੰ ਨਹੀਂ ਪਤਾ।
ਜੀ। ਜੀ ਜੀ।
ਇੱਧਰੋਂ ਗੱਡੀ ਡਿਵਾਈਡਰ 'ਚ ਵੱਜ ਕੇ ਦੂਸਰੀ ਸਾਈਡ ਗਈ,
ਉਹ ਸਾਈਡ ਗਈ।
ਜੀ।
ਉਧਰੋਂ ਗੱਡੀ ਜਿਹੜੀ ਆ ਰਹੀ ਸੀ ਉਹ ਗੱਡੀ ਦੇ ਉੱਤੇ ਉਹ ਜਾ ਕੇ ਡਿੱਗੀ, ਤੇ ਜਿਹੜੀ ਗੱਡੀ ਦੇ ਉੱਤੇ ਡਿੱਗੀ ਉੱਥੇ ਦੋ ਜਨਾਨੀਆਂ ਮਰੀਆਂ, ਬੜਾ ਨੁਕਸਾਨ ਹੋਇਆ।
ਜੀ। ਅੱਛਾ ਜੀ। ਅੱਛਾ ਜੀ। ਜੀ।
ਉਹ ਮੇਰੀਆਂ ਅੱਖਾਂ ਦੇ ਅਗਾੜੀ ਸੀਨ ਆਉਂਦਾ ਸਾਹਮਣੇ ਵੀ ਇੱਥੇ ਰਾਤ ਬਰਾਤੇ ਕੋਈ ਗੱਡੀ ਆਵੇ, National Highway ਆ ਤੇ ਟਰੱਕ ਵੱਡੇ ਵੱਡੇ ਆਉਂਦੇ ਆ, ਤੇ ਜੇ ਇਹਨਾਂ ਨੂੰ ਰਾਤ ਨੂੰ ਕੋਈ ਲੈ ਗਿਆ ਧੂ ਕੇ ਵਿਚਾਰਿਆਂ ਗਰੀਬਾਂ ਨੂੰ।
ਹਾਂਜੀ। ਜੀ। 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 ਜੀ।
ਤੇ ਮੈਂ ਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇੱਥੇ ਇੱਥੇ ਨਾ ਰਹੋ ਵੀ, ਤੇ ਜੇ ਇਸ ਤਰ੍ਹਾਂ ਹੋਇਆ, ਉਹ ਆਂਦੇ ਰੱਬ ਆ ਮਾਰ ਲੂ ਮਾਰ ਲੂ ਜਿੰਦਾ, ਅਸੀਂ ਤੇ ਅੱਜ ਵੀ ਮਰੇ ਕੱਲ ਵੀ ਮਰੇ।
ਜੀ।
ਤੇ ਜਿਹੜੇ ਦਾਨੀ ਸੱਜਣ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦਾ ਕੁਛ ਨਾ ਕੁਛ ਸੋਚੋ, ਘਰ ਬਣਾ ਕੇ ਦਿਓ ਜਾਂ ਜੋ ਵੀ ਕਰਨਾ। ਇੱਥੇ ਇਹ ਮਾਤਾ ਜਿਸ ਤਰ੍ਹਾਂ ਵੀ ਕਹਿੰਦੀ ਹੈ, ਜੇ ਮਾਤਾ ਕਹਿੰਦੀ ਮੈਂ ਇੱਥੇ ਹੀ ਰਹਿਣਾ ਤੇ ਇੱਥੇ ਹੀ ਰੱਖਣਾ ਇਹਨੂੰ।
ਜੀ ਹਾਂਜੀ
ਨਹੀਂ ਬੇਟਾ ਜੀ।
ਜੇ ਉਹ ਕਹਿੰਦੀ ਹੈ ਵੀ ਮੈਂ ਹੋਰ ਪਾਸੇ ਜਾ ਸਕਦੀ, ਠੀਕ ਆ, ਨਹੀਂ ਤੇ ਜਿਸ ਤਰ੍ਹਾਂ ਮਾਤਾ ਕਹਿੰਦੀ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਮਾਤਾ ਦੀ ਇੱਕ ਇੱਛਾ ਪੁਗਾ ਦਿਓ।
ਜੀ ਜੀ
ਜੇ ਕਹਿੰਦੀ ਇੱਥੇ ਆ, ਇੱਥੇ ਵੀ ਪ੍ਰਬੰਧ ਹੋ ਸਕਦਾ, ਇਹਦੇ ਉੱਤੇ ਬੜਾ ਕੁਝ ਬਣ ਸਕਦਾ, ਸਰਕਾਰੀ ਥਾਂ ਵਾ।
ਜੀ ਜੀ
ਉਹ ਜਿਸ ਤਰ੍ਹਾਂ ਇਹ ਮਾਤਾ ਕਹਿੰਦੀ ਆ ਨਾ, ਇਹਨਾਂ ਜੋ ਵੀ ਕਹਿੰਦੀ ਉਸ ਤਰ੍ਹਾਂ ਹੋਣਾ ਚਾਹੀਦਾ।
ਜੀ ਤੁਸੀਂ ਕੀ ਕੰਮ ਕਰਦੇ ਵੈਸੇ? ਇਹਨਾਂ ਦੇ ਲਾਗੇ ਰਹਿੰਦੇ, ਕੀ ਕੰਮ ਕਰਦੇ ਤੁਸੀਂ?
ਮੈਂ ਆਰਮੀ ਚੋਂ ਰਿਟਾਇਰ ਆ ਤੇ ਹੁਣ ਮੈਂ ਪੰਜਾਬੀ ਲੋਕ ਗਾਇਕ ਪ੍ਰਗਟ ਸੇਖਾਂ ਵਾਲਾ, YouTube ਤੇ ਆਪਣੇ ਗਾਣੇ ਆ ਤੇ ਇਸ ਟਾਈਮ ਮੈਂ ਗਾਇਕੀ ਦਾ ਹੀ ਕੰਮ ਕਰਦਾ।
ਜੀ ਜੀ ਅੱਛਾ ਅੱਛਾ ਜੀ। ਤੇ ਜਦੋਂ ਬਾਹਰ ਨਿਕਲ ਕੇ ਇਹਨਾਂ ਦਾ ਹਾਲਾਤ ਵੇਖੇ ਤੇ ਮਨ ਭਰ ਗਿਆ।
ਮਨ ਭਰ ਗਿਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਲੋਕ ਗਾਇਕ ਪ੍ਰਗਟ ਸ਼ੇਖਾਂ ਵਾਲਾ, ਜਿਹੜਾ ਕਿ ਇਸ ਬਜ਼ੁਰਗ ਜੋੜੇ ਦੇ ਇੱਥੇ ਗਵਾਂਢ ਰਹਿੰਦਾ ਸੀ, ਅਤੇ ਉਹਨਾਂ ਦੇ ਹਾਲਾਤ ਵੇਖ ਕੇ ਉਸ ਦਾ ਵੀਰ ਦਾ ਮਨ ਭਰ ਗਿਆ ਤੇ ਉਸਨੇ ਵੀ ਇਹੀ ਬੇਨਤੀ ਕੀਤੀ ਹੈ ਕਿ ਹਾਲਾਤ ਸੁਧਰ ਜਾਣ ਇਸ ਬਜ਼ੁਰਗ ਜੋੜੇ ਦੇ। ਉਹ ਤੁਸੀਂ ਬਾਪੂ ਵੱਲ ਵੇਖ ਸਕਦੇ ਹੋ ਕਿ ਹਾਲਾਤ ਸੁਧਰ ਜਾਣ ਇਸ ਬਜ਼ੁਰਗ ਜੋੜੇ ਦੇ। ਬਾਪੂ ਰੋ ਰਿਹਾ ਹੈ ਵਾਰ-ਵਾਰ। ਤੇ ਜਿੰਨੇ ਵੀ ਦਾਨੀ ਸੱਜਣੇ ਸਾਡੀ ਵੀਡੀਓ ਨੂੰ ਵੇਖ ਰਹੇ ਨੇ, ਇਹੀ ਬੇਨਤੀ ਕਰਨੀ ਚਾਹਾਂਗੇ ਕਿ ਕ- ਤੁਸੀਂ ਕੁਝ ਵੀ ਕਰ ਸਕਦੇ ਹੋ। ਗਰੀਬਾਂ ਦੀ ਸਹਾਇਤਾ ਕਰਦੇ ਸਮੇਂ ਤੁਸੀਂ ਕੋਠੇ ਵੀ ਪਾ ਕੇ ਦੇ ਸਕਦੇ ਹੋ। ਤੁਹਾਡੇ ਸਹਾਇਤਾ ਦੇ ਨਾਲ ਜਿਹੜਾ ਹੈ ਇਹਨਾਂ ਦੀ ਕੋਈ ਪੱਕਾ ਸਿਰ ਤੇ ਛੱਤ ਜਿਹੜੀ ਪੱਕੀ ਇਹਨਾਂ ਦੀ ਬਣ ਜਾਵੇ, ਤੇ ਇਹਨਾਂ ਦੀ ਸਹਾਇਤਾ ਜਿਹੜੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।